ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਉਬਾਲ ਮਾਰਦੀ ਹੋਈ ਨਜ਼ਰ ਆ ਰਹੀ ਹੈ।
ਇਹ ਰੌਲਾ ਕੌਣ ਲੋਕ ਪਾ ਰਹੇ ਨੇ? ਦਿੱਲੀ ਨੂੰ ਲੁੱਟਣ ਵਾਲੇ ਲੋਕ ਹੁਣ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਇਹਨਾਂ ਦੇ ਮੁੰਡੀਆਂ ਸਾਹਿਬ ਗਏ ਉੱਥੇ, ਉਹ ਕਹਿੰਦੇ ਜੀ ਸਾਨੂੰ ਵੀਹ ਹਜ਼ਾਰ ਕਰੋੜ ਰੁਪਇਆ ਚਾਹੀਦਾ। ਤੇ ਜਦੋਂ ਉਹਨਾਂ ਦਾ ਚੀਫ ਸੈਕਟਰੀ ਜਿਹੜਾ ਨਾਲ ਜਾ ਰਿਹਾ, ਜਿਹੜਾ ਨੁਕਸਾਨ ਦਾ ਪੂਰਾ ਜਾਇਜ਼ਾ ਲੈ ਕੇ ਜਾ ਰਿਹਾ, ਉਹ ਤੇਰਾਂ ਹਜ਼ਾਰ ਕਰੋੜ ਰੁਪਇਆ ਮੰਗਦਾ ਪਿਆ। ਪਹਿਲੋਂ ਤੇ ਮੈਂ ਮੁੰਡੀਆਂ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਜੇ ਤੁਹਾਡਾ ਚੀਫ ਸੈਕਟਰੀ ਤੇਰਾਂ ਹਜ਼ਾਰ ਕਰੋੜ ਮੰਗ ਰਿਹਾ ਹੈ ਤੇ ਤੁਸੀਂ ਵੀਹ ਹਜ਼ਾਰ ਕਰੋੜ ਰੁਪਇਆ ਕਦ ਵਾਸਤੇ ਮੰਗ ਰਹੇ ਹੋ? ਦੇਖ ਰਿਹਾ ਸੀ ਤੁਹਾਡੇ ਕਿਸੇ ਚੈਨਲ ਦੇ ਉੱਪਰ ਰੋ ਰਿਹਾ ਸੀ ਉਹ। ਉਹ ਰੋ ਇਸ ਕਰਕੇ ਰਿਹਾ ਸੀ ਕਿ ਮੇਰਾ ਕੀ ਬਣੇਗਾ। ਮੈਕਸੀਮਮ ਜਿਹੜੀ ਪੰਜਾਬ ਦੇ ਵਿੱਚ ਮਾਈਨਿੰਗ ਹੋਈ ਹੈ, ਉਹ ਮੁੰਡੀਆਂ ਸਾਹਿਬ ਨੇ ਕੀਤੀ ਹੈ। ਜੇ ਅੱਜ ਇਹਨਾਂ ਨੇ ਮਾਈਨਿੰਗ ਨਾ ਕੀਤੀ ਹੁੰਦੀ ਤੇ ਉਸ ਪਿੰਡਾਂ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਵੇ, ਉਹ ਨੁਕਸਾਨ ਨਾ ਹੁੰਦਾ। ਇਹਨਾਂ ਨੇ ਮਾਈਨਿੰਗ ਕੀਤੀ ਬੇਸ਼ੁਮਾਰ, ਉਹਦੇ ਕਾਰਨਾਂ ਕਰਕੇ ਅੱਜ ਜਿਹੜੇ ਸਾਡੇ ਬੰਨ੍ਹ ਟੁੱਟੇ ਨੇ, ਉਹ ਇਸ ਕਰਕੇ ਟੁੱਟੇ ਨੇ ਔਰ ਸਾਡੇ ਸਾਡੇ ਪਿੰਡ ਡੁੱਬੇ ਨੇ, ਸਾਡੇ ਘਰਾਂ ਦਾ ਨੁਕਸਾਨ ਹੋਇਆ, ਸਾਡੀਆਂ ਗਊਆਂ ਮੱਝਾਂ ਦਾ ਨੁਕਸਾਨ ਹੋਇਆ, ਉਹ ਇਹਦੀ ਵਜ੍ਹਾ ਕਰਕੇ ਹੋਇਆ। ਦੇਖੋ, ਸੈਂਟਰ ਸਰਕਾਰ ਨੇ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਨੂੰ ਆਲਰੇਡੀ ਪਹਿਲੋਂ ਦਿੱਤਾ ਹੋਇਆ, ਇਹਨਾਂ ਨੇ ਉਹ ਖਰਚ ਕਿਉਂ ਨਹੀਂ ਕੀਤਾ? ਜੇ ਚੀਫ ਸੈਕਟਰੀ ਤੁਹਾਡਾ ਤੇਰਾਂ ਹਜ਼ਾਰ ਕਰੋੜ ਮੰਗ ਰਿਹਾ, ਤੁਸੀਂ ਵੀਹ ਹਜ਼ਾਰ ਮੰਗ ਰਹੇ ਹੋ। ਪਹਿਲਾਂ ਦੱਸੋ ਸੱਤ ਹਜ਼ਾਰ ਕਰੋੜ ਤੁਸੀਂ ਫਾਲਤੂ ਕਿਉਂ ਮੰਗ ਰਹੇ ਹੋ? ਬਾਰਾਂ ਹਜ਼ਾਰ ਕਰੋੜ ਰੁਪਇਆ ਤੁਹਾਨੂੰ ਆਲਰੇਡੀ ਸੈਂਟਰ ਸਰਕਾਰ ਦੇ ਚੁੱਕੀ ਹੈ ਤੇ ਸੋਲਾਂ ਸੌ ਤੁਹਾਨੂੰ ਕਰੋੜ ਰੁਪਇਆ ਹੋਰ ਦੇ ਦਿੱਤਾ, ਤੇ ਫਿਰ ਤੁਹਾਡੇ ਕੋਲ ਚੌਦਾਂ ਹਜ਼ਾਰ ਛੇ ਤੇਰਾਂ ਹਜ਼ਾਰ ਛੇ ਸੌ ਕਰੋੜ ਤੁਹਾਡੇ ਕੋਲ ਆ ਗਿਆ।
ਤਾਂ ਤੁਸੀਂ ਕਹਿੰਦੇ ਹੋ ਚੀਫ ਚੀਫ ਸੈਕਟਰੀ ਦੀ ਜਿਹੜੀ ਡਿਮਾਂਡ ਸੀ, ਤੁਸੀਂ ਉਹਨੂੰ ਜਿਹੜਾ ਇਨ ਬਿਨ ਲਾਗੂ ਕਰਤਾ।
ਦੇਖੋ, ਉਹਨੂੰ ਲਾਗੂ ਵੀ ਕਰਤਾ, ਉਹਦੀ ਇਜਾਜ਼ਤ ਦੇ ਦਿੱਤੀ ਵੀ ਇਹ ਪੈਸੇ ਜਿਹੜੇ ਤੁਸੀਂ ਖਰਚੋ, ਤੁਸੀਂ ਕਿਉਂ ਨਹੀਂ ਖਰਚ ਰਹੇ?
ਸ਼ਰਤਾਂ ਨਹੀਂ ਹੋਣੀਆਂ ਚਾਹੀਦੀਆਂ ਫਿਰ।
ਸ਼ਰਤਾਂ ਨਹੀਂ ਹੋਣੀਆਂ ਚਾਹੀਦੀਆਂ। ਰੌਲਾ ਤੇ ਸ਼ਰਤਾਂ ਦਾ। ਇਹ ਤੇ ਕਹਿੰਦੇ ਨੇ ਕੋਈ ਸ਼ਰਤਾਂ ਨਾਲ ਪੈਸੇ ਨਾ ਦਿਓ, ਇਹ ਪੈਸਾ ਸਾਨੂੰ ਦੇ ਦਿਓ, ਅਸੀਂ ਚਾਹੇ ਦੀਆਂ ਐਡਾਂ ਲਗਾਈਏ, ਚਾਹੇ ਆਪਣੀ ਜੇਬਾਂ ਭਰੀਏ, ਚਾਹੇ ਸਾਡੇ ਅਫਸਰ ਜੇਬਾਂ ਭਰਨ, ਜਿੱਦਾਂ ਮਰਜ਼ੀ ਲੁਟਾਈਏ।
ਮੁੰਡੀਆਂ ਸਾਹਿਬ ਕਹਿੰਦੇ ਨੇ ਕਿ ਜਿਹੜਾ ਵਾ ਇਸ ਤਰ੍ਹਾਂ ਦਾ ਵਿਵਹਾਰ ਮੈਂ ਕਦੀ ਅੱਜ ਤੱਕ ਦੇਖਿਆ ਨਹੀਂ। ਕਹਿੰਦੇ ਮੈਨੂੰ ਅੰਦਰ ਜਾਣ ਤੋਂ, ਮੈਂ ਕਹਿੰਦਾ ਪੰਜਾਬ ਦਾ ਮੰਤਰੀ ਹਾਂ, ਸਾਇਲੈਂਟ ਤੇ ਫੋਨ ਰੱਖਿਆ ਹੋਇਆ ਸੀਗਾ, ਮੈਨੂੰ ਕਹਿੰਦੇ ਕਿ ਫੋਨ ਰੱਖ ਕੇ ਬਾਹਰ ਜਾਓ, ਫੋਨ ਬਾਹਰ ਰਖਵਾਇਆ। ਫਿਰ ਕਿਹਾ ਕਿ ਅੰਦਰ ਜਾ ਕੇ ਤੁਸੀਂ ਹੱਥ ਨਹੀਂ ਮਿਲਾਓਗੇ। ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਡੇ ਲੀਡਰ ਨੇ, ਹੱਥ ਵੀ ਸਾਡੇ ਸੀਨੀਅਰ ਨੇ, ਹੱਥ ਵੀ ਮਿਲਾਇਆ ਜਾ ਸਕਦਾ ਵਾ।
ਕੋਈ ਇਹ ਤੇ ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਪ੍ਰੋਟੋਕਾਲ ਪ੍ਰੋਟੋਕਾਲ ਹੈ, ਇੱਕ ਪ੍ਰੋਟੋਕਾਲ ਹੈ ਔਰ ਹਾਲਾਤ ਨੇ ਜੋ ਅੱਜ ਉਹ ਵੀ ਤੁਸੀਂ ਸਾਰੇ ਜਾਣਦੇ ਹੋ, ਤੇ ਪ੍ਰੋਟੋਕਾਲ ਦੇ ਮੁਤਾਬਕ ਥੋੜ੍ਹਾ ਜਿਹਾ ਦੂਰ ਵੀ ਰਹਿਣਾ ਹੁੰਦਾ ਹੈ ਤੇ ਜ਼ਰੂਰੀ ਨਹੀਂ ਵੀ ਆਪਾਂ ਹੱਥ ਹੀ ਮਿਲਾਉਣਾ।
ਪ੍ਰੋਟੋਕੋਲ ਵਾਸਤੇ ਕਿਹਾ।
ਮੋਦੀ ਜੀ ਨੇ ਹਰ ਜਗ੍ਹਾ ਤੇ ਹੱਥ ਜੋੜ ਕੇ ਹੱਥ ਜੋੜ ਕੇ ਤੁਹਾਡਾ ਸਵਾਗਤ ਕੀਤਾ। ਤੁਸੀਂ ਹਰ ਜਗ੍ਹਾ ਤੇ ਦੇਖੋ ਮੋਦੀ ਜੀ ਨੇ ਹੱਥ ਜੋੜੇ ਹੋਏ ਨੇ। ਜੇ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਹੋ ਕੇ ਹੱਥ ਜੋੜ ਕੇ ਤੁਹਾਨੂੰ ਨਮਸਤੇ ਕਰ ਰਹੇ ਨੇ, ਹੱਥ ਜੋੜ ਕੇ ਤੁਹਾਡਾ ਸਵਾਗਤ ਕਰ ਰਹੇ ਨੇ, ਤੇ ਹੱਥ ਮਿਲਾਉਣ ਨਾਲ ਕੀ ਹੋ ਜਾਏਗਾ?
ਉਹ ਕਹਿੰਦੇ ਕਿ ਔਖੀ ਘੜੀ ਸੀਗੀ, ਮੈਂ ਜਿਹੜਾ ਪੰਜਾਬ ਦਾ ਦਰਦ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਸੋਲਾਂ ਸੌ ਕਰੋੜ ਜਿਹੜਾ ਵਾ ਨਾ ਕਾਫੀ ਹੈ, ਇਹਦੇ ਤੇ ਵਿਚਾਰ ਕੀਤਾ ਜਾਵੇ। ਪ੍ਰਧਾਨ ਮੰਤਰੀ ਮੈਨੂੰ ਕਹਿੰਦੇ ਕਿ ਤੁਸੀਂ ਹਿੰਦੀ ਸਿੱਖੋ, ਕਹਿੰਦੇ ਇਹ ਹਿੰਦੀ ਸਿੱਖਣ ਦਾ ਟਾਈਮ ਸੀਗਾ।
ਦੇਖੋ, ਇਹ ਤੇ ਇਹਨਾਂ ਦੀਆਂ ਬਣਾਈਆਂ ਹੋਈਆਂ ਗੱਲਾਂ ਨੇ, ਕੀ ਗੱਲ ਹੋਈ ਹੈ ਮੈਨੂੰ ਨਹੀਂ ਪਤਾ, ਪਰ ਇਹ ਡਰਾਮੇਬਾਜ਼ ਲੋਕ ਨੇ, ਝੂਠ ਲੋਕੋ ਬੋਲਣ ਵਾਲੇ ਨੇ। ਅੱਜ ਸਵੇਰੇ ਰੋ ਰੋ ਕੇ ਦੱਸ ਰਿਹਾ ਸੀ, ਦੱਸੋ ਇਹਦੇ 'ਚ ਰੋਣ ਵਾਲੀ ਕਿਹੜੀ ਗੱਲ ਹੈ? ਇਹ ਸਾਰੀ ਜਨਤਾ ਜਾਣਦੀ ਹੈ ਇਹ ਡਰਾਮੇ ਕਰ ਰਹੇ ਹੋ।
ਵੀਹ ਵੀਹ ਹਜ਼ਾਰ ਰੁਪਏ ਪਰ ਏਕੜ ਜਿਹੜਾ ਵਾ ਮੁਆਵਜ਼ਾ ਹਰ ਕਿਸਾਨ ਨੂੰ ਦੇਵਾਂਗੇ।
ਦੇਖੋ, ਵੀਹ ਹਜ਼ਾਰ ਉਹਨਾਂ ਨੂੰ ਕਹਿ ਤਾਂ ਦੇਤਾ। ਪਹਿਲੋਂ ਵੀ ਬਹੁਤ ਸਾਰੇ ਵਾਅਦੇ ਕੀਤੇ ਸੀ ਸਾਡੀਆਂ ਭੈਣਾਂ ਨੂੰ, ਜਾ ਕੇ ਲੁਧਿਆਣੇ 'ਚ ਕੀ ਸਾਰੇ ਪੰਜਾਬ ਦੇ ਪੁੱਛੋ, ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਉਹ ਦੇਤਾ। ਜਿਹੜਾ ਇੱਕ ਇਨਸਾਨ ਹਜ਼ਾਰ ਰੁਪਇਆ ਨਹੀਂ ਦੇ ਸਕਦਾ ਤੇ ਉਹਨੇ ਵੀਹ ਵੀਹ ਹਜ਼ਾਰ ਅੱਜ ਕਿੱਥੋਂ ਦੇ ਦੇਣਾ? ਕਿਸਾਨ ਵੀਰਾਂ ਨੇ ਵੀ ਇੱਕ ਗੱਲ ਕਹਿ ਦਿੱਤੀ ਵੀ ਸਾਨੂੰ Aam ਆਦਮੀ ਪਾਰਟੀ ਦੇ ਕਿਸੇ ਮੰਤਰੀ ਤੇ ਕਿਸੇ ਸੰਤਰੀ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ, ਸਾਡੇ ਜਿਹੜੇ ਪੈਸੇ ਨੇ ਡਾਇਰੈਕਟ ਪੈਣੇ ਚਾਹੀਦੇ ਨੇ, ਔਰ ਸਾਡੀ ਵੀ ਮੰਗ ਹੈ ਜੀ। ਇਹ ਇਹ ਝੂਠੇ ਲੋਕ ਨੇ, ਝੂਠ ਬੋਲਦੇ ਨੇ, ਡਰਾਮੇ ਕਰਦੇ ਨੇ, ਇਹ ਸਿਰਫ ਲੁੱਟਣ ਆਏ ਨੇ।
ਪੰਜਾਬ ਦੇ ਵਿੱਚ ਇੱਕ ਪਾਸੇ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੌਰੇ ਤੋਂ ਬਾਅਦ ਪੰਜਾਬ ਦੀ ਸਿਆਸਤ ਉਬਾਲ ਮਾਰਦੀ ਹੋਈ ਨਜ਼ਰ ਆ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੋਲਾਂ ਸੌ ਕਰੋੜ ਦੇ ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਨੇ ਕਿ ਇਹ ਪੰਜਾਬੀਆਂ ਦੇ ਜ਼ਖਮਾਂ ਉੱਤੇ ਨਮਕ ਛਿੜਕਿਆ ਗਿਆ ਵਾ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪੰਜਾਬ ਬੀਜੇਪੀ ਦੇ ਕੈਸ਼ੀਅਰ Gurdev Sharma Debi. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੇਬੀ ਜੀ, ਪੰਜਾਬ ਦੇ ਵਿੱਚ ਇੱਕ ਪਾਸੇ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ, ਦੂਜੇ ਪਾਸੇ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਉਬਾਲ ਮਾਰਦੀ ਹੋਈ ਨਜ਼ਰ ਆ ਰਹੀ ਹੈ। ਸੋਲਾਂ ਸੌ ਕਰੋੜ ਦੇ ਰਾਹਤ ਪੈਕੇਜ ਦਾ ਐਲਾਨ ਹੋਇਆ, ਪਰ ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਨੇ ਕਿ ਇਹ ਪੰਜਾਬ ਦੇ ਪੰਜਾਬੀਆਂ ਦੇ ਜ਼ਖਮਾਂ ਉੱਤੇ ਨਮਕ ਛਿੜਕਿਆ ਨਹੀਂ ਗਿਆ, ਨਮਕ ਉਕੇਰਿਆ ਗਿਆ ਵਾ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਪੰਜਾਬ ਦੇ ਹੜ੍ਹ ਦੇ ਜਿਹੜੀ ਜਿਹੜੀ ਜਗ੍ਹਾ 'ਤੇ ਆਇਆ ਔਰ ਬਹੁਤ ਸਾਰਾ ਲੋਕਾਂ ਦਾ ਨੁਕਸਾਨ ਹੋਇਆ, ਮੇਰੇ ਜ਼ਿਮੀਂਦਾਰ ਭਰਾਵਾਂ ਦਾ, ਔਰ ਉਹ ਉਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਮਿਲ ਕੇ ਗਏ, ਸਾਰਿਆਂ ਦਾ ਦੁੱਖ ਸੁਣ ਕੇ ਗਏ, ਜੋ ਜੋ ਤਕਲੀਫਾਂ, ਜੋ ਜੋ ਹੋਇਆ ਉਹਦੀ ਸਾਰੀ ਉਹ ਜਾਣਕਾਰੀ ਕੇ ਲੈ ਅਸੀਂ ਧੰਨਵਾਦ ਕਰਨੇ ਹਾਂ। ਬਾਕੀ ਤੁਸੀਂ ਗੱਲ ਕੀਤੀ ਵੀ ਲੋਕ ਕੁਛ ਰੌਲਾ ਪਾ ਰਹੇ ਨੇ, ਇਹ ਰੌਲਾ ਕੌਣ ਲੋਕ ਪਾ ਰਹੇ ਨੇ? ਇਹ ਆਮ ਆਦਮੀ ਪਾਰਟੀ ਚੋਰਾਂ ਦੀ, ਡਾਕੂਆਂ ਦੀ, ਲੁਟੇਰੇ ਦੀ ਪਾਰਟੀ, ਦਿੱਲੀ ਨੂੰ ਲੁੱਟਣ ਵਾਲੇ ਲੋਕ ਹੁਣ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਲੀ ਨੂੰ ਲੁੱਟਿਆ ਹੈ, ਉਸੇ ਤਰੀਕੇ ਨਾਲ ਇਹ ਸੋਚ ਰਹੇ ਨੇ ਅਸੀਂ ਪੰਜਾਬ ਨੂੰ ਲੁੱਟੀਏ।
ਤੁਸੀਂ ਦੇਖਿਆ ਹੋਵੇਗਾ ਵੀ ਇਹਨਾਂ ਦੇ ਮੁੰਡੀਆਂ ਸਾਹਿਬ ਗਏ ਉੱਥੇ, ਉਹ ਕਹਿੰਦੇ ਜੀ ਸਾਨੂੰ ਵੀਹ ਹਜ਼ਾਰ ਕਰੋੜ ਰੁਪਇਆ ਚਾਹੀਦਾ। ਤੇ ਜਦੋਂ ਉਹਨਾਂ ਦਾ ਚੀਫ ਸੈਕਟਰੀ ਜਿਹੜਾ ਨਾਲ ਜਾ ਰਿਹਾ, ਜਿਹੜਾ ਨੁਕਸਾਨ ਦਾ ਪੂਰਾ ਜਾਇਜ਼ਾ ਲੈ ਕੇ ਜਾ ਰਿਹਾ, ਉਹ ਤੇਰਾਂ ਹਜ਼ਾਰ ਕਰੋੜ ਰੁਪਇਆ ਮੰਗਦਾ ਪਿਆ। ਰਿਟਰਨ ਦੇ ਵਿੱਚ ਜਿਹੜਾ ਮੰਗ ਰਹੇ ਨੇ ਉਹ ਤੇਰਾਂ ਹਜ਼ਾਰ ਕਰੋੜ ਮੰਗ ਰਹੇ ਨੇ, ਔਰ ਜਿਹੜੇ ਮੁੰਡਿਆਂ ਜੀ ਨੇ ਉਹ ਵੀਹ ਹਜ਼ਾਰ ਕਰੋੜ ਮੰਗ ਰਹੇ ਨੇ। ਪਹਿਲੋਂ ਤਾਂ ਮੈਂ ਮੁੰਡਿਆਂ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਜੇ ਤੁਹਾਡਾ ਚੀਫ ਸੈਕਟਰੀ ਤੇਰਾਂ ਹਜ਼ਾਰ ਕਰੋੜ ਮੰਗ ਰਿਹਾ ਹੈ ਤੇ ਤੁਸੀਂ ਵੀਹ ਹਜ਼ਾਰ ਕਰੋੜ ਰੁਪਇਆ ਕਦ ਵਾਸਤੇ ਮੰਗ ਰਹੇ ਹੋ? ਔਰ ਤੁਹਾਡੇ ਮੁੰਡਿਆਂ ਸਾਹਿਬ ਏਰੀਏ ਦੇ ਜਿਹੜੇ ਲੋਕ ਨੇ ਉੱਥੇ ਦੇਖੋ, ਸਸਰਾਲੀ ਜਿਹੜਾ ਤੁਹਾਡਾ ਪਿੰਡ ਨਾਲ ਉਹਦਾ ਬੰਨ ਟੁੱਟ ਟੁੱਟਿਆ, ਬੰਨ ਟੁੱਟਿਆ।
ਬੰਨ ਟੁੱਟ ਗਿਆ ਉਹਦਾ।
ਉਹ ਬੰਨ ਕਿਉਂ ਟੁੱਟਿਆ? ਕਿ ਜਿਹੜੀ ਤੁਸੀਂ ਉੱਥੇ ਕਰੋੜਾਂ ਰੁਪਏ ਦੀ ਮਾਈਨਿੰਗ ਕੀਤੀ, ਔਰ ਉੱਥੇ ਜਿਹੜਾ ਰੋ ਰਹੇ ਸੀ ਨਾ, ਇਹ ਜਿਹੜਾ ਅੱਜ ਸਵੇਰੇ ਮੈਂ ਇੱਕ ਦੇਖ ਰਿਹਾ ਸੀ ਤੁਹਾਡੇ ਕਿਸੇ ਚੈਨਲ ਦੇ ਉੱਪਰ, ਰੋ ਰਿਹਾ ਸੀ ਉਹ। ਉਹ ਰੋ ਇਸ ਕਰਕੇ ਰਿਹਾ ਸੀ ਕਿ ਮੇਰਾ ਕੀ ਬਣੇਗਾ ਆਉਣ ਵਾਲੇ ਟਾਈਮ ਦੇ ਵਿੱਚ, ਜਿਸ ਤਰੀਕੇ ਨਾਲ ਮੇਰੇ ਏਰੀਏ ਦੇ ਵਿੱਚ ਮਾਈਨਿੰਗ ਦਾ ਰੌਲਾ ਪਿਆ ਹੈ ਕਿ ਜਿਹੜੀ ਮੈਕਸੀਮਮ ਜਿਹੜੀ ਪੰਜਾਬ ਦੇ ਵਿੱਚ ਮਾਈਨਿੰਗ ਹੋਈ ਹੈ ਉਹ ਮੁੰਡਿਆਂ ਸਾਹਿਬ ਨੇ ਕੀਤੀ ਹੈ, ਔਰ ਅਸੀਂ ਉਹਦੀ ਜਾਂਚ ਵੀ ਕਰ ਕਰਵਾ ਰਹੇ ਹਾਂ। ਜੇ ਅੱਜ ਇਹਨਾਂ ਨੇ ਮਾਈਨਿੰਗ ਨਾ ਕੀਤੀ ਹੁੰਦੀ ਤੇ ਉਸ ਪਿੰਡਾਂ ਦੇ ਵਿੱਚ ਜਿੰਨਾ ਨੁਕਸਾਨ ਹੋਇਆ ਵੇ ਉਹ ਨੁਕਸਾਨ ਨਾ ਹੁੰਦਾ। ਅੱਜ ਉਹ ਪਿੰਡ ਦੇ ਜਿਹੜੇ ਲੋਕ ਸਨ, ਅੱਜ ਵੀ ਚਲੇ ਜਾਓ, ਰੋ ਰਹੇ ਨੇ ਕਿ ਮੁੰਡੀਆਂ ਸਾਹਿਬ ਨੇ ਜਿਹੜੀ ਉੱਥੋਂ ਦੀ ਮਾਈਨਿੰਗ ਕੀਤੀ ਹੈ ਉਹਦੇ ਕਰਕੇ ਸਾਡਾ ਜਿਹੜਾ ਸਸਰਾਲੀ ਪਿੰਡ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਕਰਕੇ ਹੋਇਆ। ਉਹ ਰੋ ਇਸ ਕਰਕੇ ਰਹੇ ਸੀ, ਉਹਨਾਂ ਨੂੰ ਆਉਣ ਵਾਲਾ ਜਿਹੜਾ ਟਾਈਮ ਹੈ ਮਾੜਾ ਟਾਈਮ ਨਜ਼ਰ ਆ ਰਿਹਾ ਨਾ, ਉਹਦੇ ਕਰਕੇ ਰੋ ਰਹੇ ਸੀ ਕਿ ਮੋਦੀ ਜੀ ਨੇ ਉੱਥੇ ਕਿਹਾ ਹੈ ਕਿ ਇਹ ਜਦੋਂ ਪਿੰਡ ਦੇ ਲੋਕਾਂ ਨੇ ਉੱਥੇ ਕਿਹਾ ਮੋਦੀ ਜੀ ਨੂੰ ਵੀ ਜਿਹੜੀ ਮਾਈਨਿੰਗ ਹੋਈ ਹੈ ਉਹ Aam Aadmi Party ਦੇ ਜਿਹੜੇ ਲੋਕਾਂ ਨੇ ਕੀਤੀ ਹੈ, ਉਹਦੇ ਕਰਕੇ ਹੜ੍ਹ ਜਿਹੜੇ ਨੇ ਜ਼ਿਆਦਾ ਆਏ ਨੇ ਔਰ ਸਾਡਾ ਨੁਕਸਾਨ ਹੋਇਆ, ਔਰ ਅਸੀਂ ਉਹਦੀ ਇਨਕੁਆਇਰੀ ਕਰਾਵਾਂਗੇ।
ਇਹ ਮੀਟਿੰਗ ਦੇ ਵਿੱਚ
ਬਿਲਕੁਲ ਮੀਟਿੰਗ ਦੇ ਵਿੱਚ ਜਿਹੜੇ ਉੱਥੇ ਜ਼ਿਮੀਂਦਾਰ ਮੇਰੇ ਭਰਾ ਆਏ ਸੀ, ਕਿਸਾਨ ਜਿਹੜੇ ਆਏ ਸੀ, ਉਹਨਾਂ ਨੇ ਕਲੀਅਰ ਕਿਹਾ ਵੀ ਸਾਨੂੰ ਤੇਈ ਦਾ ਪੈਸਾ ਨਹੀਂ ਮਿਲਿਆ ਜਿਹੜਾ ਤੇਈ 'ਚ ਪਾਣੀ ਆਇਆ, ਔਰ ਉਸ ਤੋਂ ਬਾਅਦ ਇਹਨਾਂ ਨੇ ਮਾਈਨਿੰਗ ਕੀਤੀ ਬੇਸ਼ੁਮਾਰ, ਉਹਦੇ ਕਾਰਨਾਂ ਕਰਕੇ ਅੱਜ ਜਿਹੜੇ ਸਾਡੇ ਬੰਨ੍ਹ ਟੁੱਟੇ ਨੇ ਉਹ ਇਸ ਕਰਕੇ ਟੁੱਟੇ ਨੇ, ਔਰ ਸਾਡੇ ਸਾਡੇ ਪਿੰਡ ਡੁੱਬੇ ਨੇ, ਸਾਡੇ ਘਰਾਂ ਦਾ ਨੁਕਸਾਨ ਹੋਇਆ, ਸਾਡੀਆਂ ਗਊਆਂ ਮੱਝਾਂ ਦਾ ਨੁਕਸਾਨ ਹੋਇਆ, ਉਹ ਇਹਦੀ ਵਜ੍ਹਾ ਕਰਕੇ ਹੋਇਆ।
ਜਿਹੜੇ ਕਿਸਾਨ ਆਏ ਸੀ,
ਔਰ ਸਾਡੇ ਸੁਨੀਲ ਜਾਖੜ ਜੀ ਨੇ ਵੀ, ਪ੍ਰਧਾਨ ਨੇ ਸਾਡੇ ਪ੍ਰਦੇਸ਼ ਦੇ, ਅਸ਼ਵਨੀ ਸ਼ਰਮਾ ਜੀ ਸਾਡੇ ਪ੍ਰਧਾਨ ਨੇ, ਉਹਨਾਂ ਨੇ ਕਲੀਅਰ ਇੱਕ ਗੱਲ ਕਹੀ ਹੈ ਵੀ ਅਸੀਂ ਦੀ ਸੀ ਬੀ ਆਈ ਦੀ ਇਨਕੁਆਇਰੀ ਕਰਕੇ ਇਹ ਮੁੰਡਿਆਂ ਵਰਗੇ ਜਿਹੜੇ ਰੋ ਰਹੇ ਨਾ, ਡਰਾਮਾ ਕਰ ਰਹੇ ਨੇ, ਇਹਨਾਂ ਨੂੰ ਜਲਦੀ ਸਲਾਖਾਂ ਦੇ ਪਿੱਛੇ ਜਾਣਾ ਪਊਗਾ। ਔਰ ਇੱਕ ਇੱਕ ਮੈਂ ਹੋਰ ਤੁਹਾਨੂੰ ਦੱਸ ਦਿਆਂ, ਜਿਹੜਾ ਵੀਹ ਹਜ਼ਾਰ ਕਰੋੜ ਰੁਪਇਆ ਮੰਗ ਰਹੇ ਸੀ ਮੁੰਡਿਆਂ ਸਾਹਿਬ, ਜੇ ਚੀਫ ਸੈਕਟਰੀ ਤੁਹਾਡਾ ਤੇਰਾਂ ਹਜ਼ਾਰ ਕਰੋੜ ਮੰਗ ਰਿਹਾ, ਤੁਸੀਂ ਵੀਹ ਹਜ਼ਾਰ ਮੰਗ ਰਹੇ ਹੋ।
ਪਰ ਪਰ
ਪਹਿਲਾਂ ਦੱਸੋ ਸੱਤ ਹਜ਼ਾਰ ਕਰੋੜ ਤੁਸੀਂ ਫਾਲਤੂ ਕਿਉਂ ਮੰਗ ਰਹੇ ਹੋ? ਔਰ ਜਿਹੜਾ ਦੇਖੋ ਸੈਂਟਰ ਸਰਕਾਰ ਨੇ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਨੂੰ ਆਲਰੇਡੀ ਪਹਿਲੋਂ ਦਿੱਤਾ ਹੋਇਆ, ਇਹਨਾਂ ਨੇ ਉਹ ਖਰਚ ਕਿਉਂ ਨਹੀਂ ਕੀਤਾ?
ਉਹ ਖਰਚ ਕਰਨ। ਸੋਲਾਂ ਸੌ ਕਰੋੜ ਰੁਪਏ ਉਹਨਾਂ ਨੇ ਹੋਰ ਦੇ ਦਿੱਤਾ ਤੇ ਤੇਰਾਂ ਹਜ਼ਾਰ ਛੇ ਸੌ ਕਰੋੜ ਤੇ ਦੇ ਦਿੱਤਾ ਉਹਨਾਂ ਨੇ। ਤੇਰਾਂ ਸਾਢੇ ਤੇਰਾਂ ਹਜ਼ਾਰ ਕਰੋੜ ਦੀ ਤੁਹਾਡਾ ਚੀਫ ਸੈਕਟਰੀ ਡਿਮਾਂਡ ਕਰ ਰਿਹਾ ਹੈ। ਬਾਰਾਂ ਹਜ਼ਾਰ ਕਰੋੜ ਰੁਪਇਆ ਤੁਹਾਨੂੰ ਆਲਰੇਡੀ ਸੈਂਟਰ ਸਰਕਾਰ ਦੇ ਚੁੱਕੀ ਹੈ ਤੇ ਸੋਲਾਂ ਸੌ ਤੁਹਾਨੂੰ ਕਰੋੜ ਰੁਪਇਆ ਹੋਰ ਦੇ ਦਿੱਤਾ, ਤੇ ਫਿਰ ਤੁਹਾਡੇ ਕੋਲ ਚੌਦਾਂ ਹਜ਼ਾਰ ਛੇ ਤੇਰਾਂ ਹਜ਼ਾਰ ਛੇ ਸੌ ਕਰੋੜ ਤੁਹਾਡੇ ਕੋਲ ਆ ਗਿਆ, ਤੇ ਜੋ ਤੁਹਾਡੀ ਡਿਮਾਂਡ ਸੀ ਉਹ ਡਿਮਾਂਡ ਤੁਹਾਡੀ ਪੂਰੀ ਹੋ ਗਈ।
ਤਾਂ ਤੁਸੀਂ ਕਹਿੰਦੇ ਹੋ ਚੀਫ ਚੀਫ ਸੈਕਟਰੀ ਦੀ ਜਿਹੜੀ ਡਿਮਾਂਡ ਸੀ, ਤੁਸੀਂ ਉਹਨੂੰ ਜਿਹੜਾ ਇਨ ਬਿਨ ਲਾਗੂ ਕਰਤਾ।
ਦੇਖੋ, ਉਹਨੂੰ ਲਾਗੂ ਵੀ ਕਰਤਾ, ਉਹਦੀ ਇਜਾਜ਼ਤ ਦੇ ਦਿੱਤੀ ਵੀ ਇਹ ਪੈਸੇ ਜਿਹੜੇ ਤੁਸੀਂ ਖਰਚੋ, ਤੁਸੀਂ ਕਿਉਂ ਨਹੀਂ ਖਰਚ ਰਹੇ? ਇਹ ਜਿਹੜੇ ਜਿਹੜੇ ਨੁਕਸਾਨ ਹੋਇਆ ਮੇਰੇ ਕਿਸਾਨ ਵੀਰਾਂ ਦਾ, ਉਹਨਾਂ ਦੇ ਘਰਾਂ ਦੇ ਵਿੱਚ ਪੈਸੇ, ਉਹਨਾਂ ਨੂੰ ਪੈਸੇ ਪਹੁੰਚਣੇ ਚਾਹੀਦੇ ਨੇ। ਪਰ ਇਹਨਾਂ ਦੀ ਤਕਲੀਫ ਹੋ ਰਹੀ, ਇਹ ਤੇ ਕਹਿੰਦੇ ਨੇ ਕੋਈ ਸ਼ਰਤਾਂ ਨਾਲ ਪੈਸੇ ਨਾ ਦਿਓ, ਇਹ ਪੈਸਾ ਸਾਨੂੰ ਦੇ ਦਿਓ, ਅਸੀਂ ਚਾਹੇ ਇਹਦੀਆਂ ਐਡਾਂ ਲਗਾਈਏ, ਚਾਹੇ ਆਪਣੀ ਜੇਬਾਂ ਭਰੀਏ, ਚਾਹੇ ਸਾਡੇ ਅਫਸਰ ਜੇਬਾਂ ਭਰਨ, ਜਿੱਦਾਂ ਮਰਜ਼ੀ ਲੁਟਾਈਏ, ਅਸੀਂ ਲੋਕਾਂ ਦੇ ਲਗਾਈਏ ਚਾਹੇ ਨਾ ਲਗਾਈਏ, ਸਾਨੂੰ ਸਿੱਧੀ ਇਜਾਜ਼ਤ ਦੇ ਦਿਓ ਵੀ ਆਹ ਤੁਹਾਡੇ ਕੋਲ ਪੈਸਾ ਆ ਗਿਆ, ਤੁਸੀਂ ਖਰਚ ਲਓ, ਸ਼ਰਤਾਂ ਨਹੀਂ ਹੋਣੀਆਂ ਚਾਹੀਦੀਆਂ।
ਸ਼ਰਤਾਂ ਨਹੀਂ ਹੋਣੀਆਂ ਚਾਹੀਦੀਆਂ ਫਿਰ।
ਰੌਲਾ ਤੇ ਸ਼ਰਤਾਂ ਦਾ। ਤੇ ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਸ ਚੀਜ਼ ਵਾਸਤੇ ਤੁਸੀਂ ਪੈਸਾ ਲੈ ਰਹੇ ਹੋ, ਤੁਸੀਂ ਪੈਸਾ ਉੱਤੇ ਲਗਾਓ। ਪੈਸਾ ਤੁਸੀਂ ਤੁਹਾਨੂੰ ਦੇ ਰਹੇ ਹਾਂ ਅਸੀਂ ਕਿਸਾਨ ਵੀਰਾਂ ਵਾਸਤੇ, ਤੁਸੀਂ ਆਪਣੇ ਇੱਥੇ ਕਾਰਾਂ ਖਰੀਦ ਰਹੇ ਹੋ ਜਾਂ ਉਹ ਨਹੀਂ ਹੋਏਗਾ। ਪੈਸਾ ਜਿਸ ਚੀਜ਼ ਵਾਸਤੇ ਲਿਆ ਹੈ, ਪੈਸਾ ਉਹਦੇ ਵਾਸਤੇ ਲੱਗਣਾ ਚਾਹੀਦਾ। ਆਪਾਂ ਸਿੱਧੀ ਜਿਹੀ ਗੱਲ ਹੈ, ਜਿਸ ਚੀਜ਼ ਵਾਸਤੇ ਪੈਸਾ ਇਕੱਠਾ ਕਰਨੇ ਆ, ਪੈਸਾ ਉਸੇ ਪਾਸੇ ਲੱਗਣਾ ਚਾਹੀਦਾ ਨਾ। ਅੱਜ ਕਿਸਾਨ ਵੀਰਾਂ ਨੂੰ ਖੇਤੀ ਬੀਆਂ ਬੀ ਵਾਸਤੇ ਲੋੜ ਹੈ, ਬੀ ਲੈ ਕੇ ਦੇਣਾ ਚਾਹੀਦਾ। ਕਿਸਾਨ ਵੀਰਾਂ ਦੇ ਜ਼ਮੀਨਾਂ ਦੇ ਵਿੱਚੋਂ ਮਿੱਟੀ ਕੱਢਣ ਵਾਲੀ ਗੱਲ, ਉਹ ਮਿੱਟੀ ਕੱਢਣ ਦੇ ਪੈਸੇ ਦੇਣੇ ਚਾਹੀਦੇ ਨੇ। ਕਿਸਾਨ ਵੀਰਾਂ ਦੇ ਪਿੰਡਾਂ ਦੇ ਪਿੰਡ ਜਿਹੜੇ ਉਹਨਾਂ ਦੇ ਮਕਾਨ ਢਹਿ ਗਏ, ਉਹਨਾਂ ਦੇ ਮਕਾਨਾਂ ਦੇ ਪੈਸੇ ਦੇਣੇ ਚਾਹੀਦੇ ਨੇ। ਅਗਲੇ ਦੋ ਸਾਲ ਤਿੰਨ ਸਾਲ ਜਿਹੜੀ ਫਸਲ ਨਹੀਂ ਹੋਣੀ, ਕਿਸਾਨ ਵੀਰਾਂ ਨੂੰ ਉਹਦੇ ਪੈਸੇ ਮਿਲਣੇ ਚਾਹੀਦੇ ਨੇ, ਨਾ ਕਿ ਇਹਨਾਂ ਦੀ ਜੇਬਾਂ ਭਰਨ ਵਾਸਤੇ। ਔਰ ਜੇ ਕਿਸਾਨ ਮੇਰੇ ਵੀਰਾਂ ਨੇ ਕਿਹਾ ਸਾਨੂੰ ਤੇਈ ਦੇ ਵੀ ਮੋਦੀ ਸਾਹਿਬ ਜਿਹੜੇ ਪੈਸੇ ਸਾਨੂੰ ਨਹੀਂ ਮਿਲੇ, ਤੇ ਮੋਦੀ ਜੀ ਹੈਰਾਨ ਹੋ ਗਏ ਸੀ, ਕਹਿੰਦੇ ਸੀ ਮੈਂ ਜਲਦੀ ਅਫਸਰਾਂ ਨਾਲ ਗੱਲ ਕਰਕੇ ਇਸ ਚੀਜ਼ ਦੀ ਇਨਕੁਆਇਰੀ ਕਰਾਂਗਾ।
ਤੁਸੀਂ ਮੁੰਡੀਆ ਸਾਹਿਬ ਦੀ ਗੱਲ ਕੀਤੀ ਕਿ ਮੁੰਡੀਆ ਸਾਹਿਬ ਰੋ ਕੇ ਦੱਸ ਰਹੇ ਸੀਗੇ ਕਿ ਉਹਨਾਂ ਦੇ ਨਾਲ ਜੋ ਹੋਇਆ। ਮੁੰਡੀਆ ਸਾਹਿਬ ਕਹਿੰਦੇ ਨੇ ਕਿ ਜਿਹੜਾ ਵਾ ਇਸ ਤਰ੍ਹਾਂ ਦਾ ਵਿਵਹਾਰ ਮੈਂ ਕਦੀ ਅੱਜ ਤੱਕ ਦੇਖਿਆ ਨਹੀਂ। ਕਹਿੰਦੇ ਮੈਨੂੰ ਅੰਦਰ ਜਾਣ ਤੋਂ, ਮੈਂ ਕਹਿੰਦਾ ਪੰਜਾਬ ਦਾ ਮੰਤਰੀ ਹਾਂ, ਸਾਇਲੈਂਟ ਤੇ ਫੋਨ ਰੱਖਿਆ ਹੋਇਆ ਸੀਗਾ, ਮੈਨੂੰ ਕਹਿੰਦੇ ਕਿ ਫੋਨ ਰੱਖ ਕੇ ਬਾਹਰ ਜਾਓ, ਫੋਨ ਬਾਹਰ ਰਖਵਾਇਆ। ਫਿਰ ਕਿਹਾ ਕਿ ਅੰਦਰ ਜਾ ਕੇ ਤੁਸੀਂ ਹੱਥ ਨਹੀਂ ਮਿਲਾਓਗੇ। ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਡੇ ਲੀਡਰ ਨੇ, ਹੱਥ ਵੀ ਸਾਡੇ ਸੀਨੀਅਰ ਨੇ, ਹੱਥ ਵੀ ਮਿਲਾਇਆ ਜਾ ਸਕਦਾ ਵਾ।
ਹਾਂ, ਮੈਂ ਸੁਣਿਆ ਇਹ ਗੱਲ, ਉਹ ਕਹਿ ਰਹੇ ਸੀ ਜੀ ਬੀਜੇਪੀ ਦੇ ਲੋਕਾਂ ਦੇ ਨਾਲ ਹੱਥ ਮਿਲਾ ਰਹੇ ਸੀ। ਮੈਂ ਮੁੰਡਿਆ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਮੀਡੀਆ ਉੱਥੇ ਹੈਗਾ ਸੀ, ਠੀਕ ਹੈ, ਔਰ ਮੇਰੇ ਖਿਆਲ ਬਹੁਤ ਸਾਰੀਆਂ ਫੋਟੋ ਵੀ ਆਈਆਂ ਹੋਣਗੀਆਂ, ਠੀਕ ਹੈ। ਅੱਜ ਦੇ ਹਾਲਾਤਾਂ ਨੂੰ ਦੇਖਦੇ ਹੋਏ ਕਹੋ ਜਾਂ ਕਿਸੇ ਵਜ੍ਹਾ ਕਰਕੇ ਵੀ, ਠੀਕ ਹੈ, ਹੱਥ ਮਿਲਾਉਣ ਵਾਸਤੇ ਉਹਨਾਂ ਨੇ ਨਹੀਂ ਮਿਲਾਇਆ ਹੋਏਗਾ ਜਾਂ ਕਿਸੇ ਬੀਜੇਪੀ ਨਾਲ ਵੀ ਨਹੀਂ ਮਿਲਾਇਆ ਹੋਏਗਾ, ਠੀਕ ਹੈ। ਨਮਸਤੇ ਹੁੰਦਾ, ਦੂਰ ਹੁੰਦੇ ਨੇ, ਸਾਰਿਆਂ ਨੂੰ ਨਮਸਤੇ ਕਰ ਸਕਦੇ ਹਾਂ। ਕੋਈ ਇਹ ਤੇ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪ੍ਰੋਟੋਕਾਲ ਪ੍ਰੋਟੋਕਾਲ ਹੈ, ਇੱਕ ਪ੍ਰੋਟੋਕਾਲ ਹੈ, ਔਰ ਹਾਲਾਤ ਨੇ ਜੋ ਅੱਜ ਉਹ ਵੀ ਤੁਸੀਂ ਸਾਰੇ ਜਾਣਦੇ ਹੋ, ਤੇ ਪ੍ਰੋਟੋਕਾਲ ਦੇ ਮੁਤਾਬਕ ਥੋੜ੍ਹਾ ਜਿਹਾ ਦੂਰ ਵੀ ਰਹਿਣਾ ਹੁੰਦਾ ਹੈ, ਤੇ ਜ਼ਰੂਰੀ ਨਹੀਂ ਵੀ ਆਪਾਂ ਹੱਥ ਹੀ ਮਿਲਾਉਣਾ।
ਪ੍ਰੋਟੋਕੋਲ ਵਾਸਤੇ ਕਿਹਾ।
ਮੋਦੀ ਜੀ ਨੇ ਹਰ ਜਗ੍ਹਾ ਤੇ ਹੱਥ ਜੋੜ ਕੇ ਹੱਥ ਜੋੜ ਕੇ ਤੁਹਾਡਾ ਸਵਾਗਤ ਕੀਤਾ। ਤੁਸੀਂ ਹਰ ਜਗ੍ਹਾ ਤੇ ਦੇਖੋ, ਮੋਦੀ ਜੀ ਨੇ ਹੱਥ ਜੋੜੇ ਹੋਏ ਨੇ। ਜੇ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਹੋ ਕੇ ਹੱਥ ਜੋੜ ਕੇ ਤੁਹਾਨੂੰ ਨਮਸਤੇ ਕਰ ਰਹੇ ਨੇ, ਹੱਥ ਜੋੜ ਕੇ ਤੁਹਾਡਾ ਸਵਾਗਤ ਕਰ ਰਹੇ ਨੇ, ਤੇ ਹੱਥ ਮਿਲਾਉਣ ਨਾਲ ਕੀ ਹੋ ਜਾਏਗਾ? ਹੱਥ ਮਿਲਾਉਣ ਨਾਲ ਤਾਂ ਕੁਝ ਨਹੀਂ ਹੋ ਚੱਲਿਆ। ਹੱਥ ਜੋੜ ਕੇ ਤੁਹਾਡਾ ਸਵਾਗਤ ਕਰਦੇ ਪਏ ਨੇ, ਹੱਥ ਜੋੜ ਕੇ ਤੁਹਾਨੂੰ ਨਮਸਤੇ ਕਰਦੇ ਪਏ ਨੇ, ਤੇ ਤੁਹਾਡੇ ਨਾਲ ਹੱਥ ਨਹੀਂ ਮਿਲਾਇਆ, ਤੇ ਇਹਦੇ ਨਾਲ ਮੋਦੀ ਜੀ ਨੇ ਹੱਥ ਨਹੀਂ ਮਿਲਾਇਆ।
ਪਰ ਉਹਨਾਂ ਨੂੰ ਹੋਊਗਾ ਸ਼ਿਕਵਾ ਹੋਊਗਾ ਕਿ ਬੀਜੇਪੀ ਲੀਡਰਾਂ ਦੇ ਨਾਲ ਮਿਲਾਇਆ, ਸਾਡੇ ਨਾਲ ਨਹੀਂ ਮਿਲਾਇਆ।
ਦੇਖੋ, ਮੈਂ ਵੀ ਉੱਥੇ ਹਾਜ਼ਰ ਸੀ, ਕਿਸੇ ਨੇ ਹੱਥ ਨਹੀਂ ਮਿਲਾਇਆ। ਉਹ ਜਾ ਰਹੇ ਸੀ, ਨਾਲ ਉਹਨਾਂ ਦੇ ਬੋਡੀਗਾਰਡ ਹੁੰਦੇ ਨੇ, ਉਹ ਨਾਲ ਨਾਲ ਜਾ ਰਹੇ ਸੀ ਤੇ ਉਹ ਸਾਰੇ ਨੂੰ ਨਮਸਤੇ ਕਰਕੇ, ਇੱਕ ਮਿੰਟ ਰੁਕ ਕੇ, ਸਾਰਿਆਂ ਨਾਲ ਗੱਲ ਕਰਕੇ, ਗੱਲ ਉਹਨਾਂ ਨੇ ਪੁੱਛੀ, ਗੱਲ ਕਰਕੇ ਸਾਰਿਆਂ ਨਾਲ ਠੀਕ ਹੋ, ਹਾਲ ਚਾਲ ਪੁੱਛ ਕੇ ਗਏ ਨੇ। ਠੀਕ, ਹੱਥ ਸਾਡੇ ਲੋਕਾਂ ਨਾਲ ਵੀ ਨਹੀਂ ਮਿਲਾਇਆ, ਪਰ ਸਾਰਿਆਂ ਨੂੰ ਹੱਥ ਜੋੜ ਕੇ ਜੇ ਤੁਸੀਂ ਨਮਸਤੇ ਕਰ ਰਹੇ ਹੋ, ਹੱਥ ਜੋੜ ਕੇ ਤੁਸੀਂ ਸਵਾਗਤ ਕਰ ਰਹੇ ਹੋ, ਤੇ ਮੇਰੇ ਖਿਆਲ ਇਸ ਤੋਂ ਵੱਡੀ ਗੱਲ ਨਹੀਂ ਕੋਈ ਹੋ ਸਕਦੀ।
ਤੁਸੀਂ ਖੁਦ ਫੋਟੋ ਲਾਈ ਹੋਈ ਆ ਪ੍ਰਧਾਨ ਮੰਤਰੀ ਦੇ ਨਾਲ ਹੱਥ ਮਿਲਾਉਂਦੇ ਹੋਏ ਵੀ।
ਦੇਖੋ, ਇਹ ਲੁਧਿਆਣੇ ਆਏ ਸੀ ਚੌਵੀ ਦੇ ਵਿੱਚ, ਤੇ ਉਸ ਟਾਈਮ ਹਾਲਾਤ ਵੀ ਸਭ ਠੀਕ ਸੀ, ਕੋਈ ਕਿਸੇ ਚੀਜ਼ ਦੀ। ਹੁਣ ਪਿੱਛੇ ਕਰੋਨਾ ਸੀ ਜੀ, ਕਰੋਨਾ ਦੇ ਵਿੱਚ ਤੁਸੀਂ ਆਪਣੇ ਪਰਿਵਾਰ ਨਾਲ, ਆਪਣੀ ਮਾਤਾ ਨਾਲ, ਪਿਤਾ ਨਾਲ ਜਾਂ ਕਿਸੇ ਆਪਣੇ ਪਰਿਵਾਰ ਨਾਲ ਤੁਸੀਂ ਹੱਥ ਨਹੀਂ ਸੀ ਮਿਲਾ ਸਕਦੇ, ਜਾਂ ਤੁਸੀਂ ਹੈਗਾ ਸੀ ਨਾ ਜੀ। ਤੇ ਕੁਝ ਐਸੀਆਂ ਦੇਖੋ ਅੱਜ ਕੱਲ੍ਹ ਬਿਮਾਰੀਆਂ ਵੀ ਕਹਿ ਲਓ ਜਾਂ ਕੁਛ ਕੁਛ ਵੀ ਸਮਝ ਲਓ, ਤੇ ਡਾਕਟਰ ਵੀ ਜਿਹੜੇ ਨੇ ਉਹ ਵੀ ਅਲਾਓ ਨਹੀਂ ਕਰਦੇ, ਉਹ ਕਹਿੰਦੇ ਨੇ ਵੀ ਥੋੜ੍ਹਾ ਜਿਹਾ ਚਲੋ ਵੀ ਦੂਰੀ ਬਣਾ ਕੇ ਰੱਖੋ, ਹੈਗਾ ਨਾ ਜੀ। ਆਪਾਂ ਕਰੋਨਾ 'ਚ ਦੋ ਚਾਰ ਸਾਲ ਆਪਾਂ ਇੱਕ ਦੂਸਰੇ ਤੋਂ ਦੂਰ ਰਹੇ ਨਾ ਜੀ।
ਉਹ ਕਹਿੰਦੇ ਕਿ ਔਖੀ ਘੜੀ ਸੀਗੀ, ਮੈਂ ਜਿਹੜਾ ਪੰਜਾਬ ਦਾ ਦਰਦ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਸੋਲਾਂ ਸੌ ਕਰੋੜ ਜਿਹੜਾ ਵਾ ਨਾ ਕਾਫੀ ਹੈ, ਇਹਦੇ ਤੇ ਵਿਚਾਰ ਕੀਤਾ ਜਾਵੇ। ਪ੍ਰਧਾਨ ਮੰਤਰੀ ਮੈਨੂੰ ਕਹਿੰਦੇ ਕਿ ਤੁਸੀਂ ਹਿੰਦੀ ਸਿੱਖੋ, ਕਹਿੰਦੇ ਇਹ ਹਿੰਦੀ ਸਿੱਖਣ ਦਾ ਟਾਈਮ ਸੀਗਾ।
ਮੋਦੀ ਜੀ ਕਹਿ ਰਹੇ ਨੇ ਤੁਹਾਡੇ ਕੋਲ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਈਆ, ਬਾਰਾਂ ਹਜ਼ਾਰ ਕਰੋੜ ਰੁਪਈਆ ਆਲਰੇਡੀ ਤੁਹਾਨੂੰ ਦੇ ਚੁੱਕੇ ਆ, ਸੋਲਾਂ ਸੌ ਕਰੋੜ ਰੁਪਈਆ ਤੁਹਾਨੂੰ ਅਸੀਂ ਹੋਰ ਦੇ ਰਹੇ ਹਾਂ, ਤੇ ਤੁਸੀਂ ਫਿਰ ਸੋਲਾਂ ਸੌ ਕਰੋੜ ਕਿਉਂ ਕਹਿ ਰਹੇ ਹੋ ਜਦ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਸੀਂ ਆਲਰੇਡੀ ਤੁਹਾਡੇ ਕੋਲ ਪਿਆ, ਤੁਸੀਂ ਉਹਦੀ ਗੱਲ ਕਿਉਂ ਨਹੀਂ ਕਰ ਰਹੇ? ਤੇ ਮੋਦੀ ਜੀ ਦੱਸੋ ਹੁਣ ਕੀ ਕਹਿਣਗੇ?
ਕਹਿੰਦੇ ਮੈਨੂੰ ਕਹਿੰਦੇ ਹਿੰਦੀ ਸਿੱਖੋ।
ਦੇਖੋ, ਇਹ ਤੇ ਇਹਨਾਂ ਦੀਆਂ ਬਣਾਈਆਂ ਹੋਈਆਂ ਗੱਲਾਂ ਨੇ। ਉਸ ਟਾਈਮ ਜਦੋਂ ਗੱਲਬਾਤ ਹੋ ਰਹੀ ਹੋਏਗੀ ਤੇ ਹੋ ਸਕਦਾ ਕੀ ਗੱਲ ਹੋਈ ਹੈ ਮੈਨੂੰ ਨਹੀਂ ਪਤਾ, ਪਰ ਇਹ ਡਰਾਮੇਬਾਜ਼ ਲੋਕ ਨੇ, ਝੂਠ ਲੋਕੋ ਬੋਲਣ ਵਾਲੇ ਨੇ। ਅੱਜ ਸਵੇਰੇ ਰੋ ਰੋ ਕੇ ਦੱਸ ਰਿਹਾ ਸੀ, ਦੱਸੋ ਇਹਦੇ 'ਚ ਰੋਣ ਵਾਲੀ ਕਿਹੜੀ ਗੱਲ ਹੈ? ਰੋ ਕੇ ਦੱਸ ਰਿਹਾ ਸੀ ਉਹ ਵੀ ਤੁਸੀਂ ਜੇ ਇੰਨਾ ਤੁਸੀਂ ਪੰਜਾਬ ਦੇ ਹਮਾਇਤੀ ਹੋ, ਇੰਨਾ ਤੁਸੀਂ ਪੰਜਾਬ ਬਾਰੇ ਸੋਚਦੇ ਹੋ, ਇੰਨਾ ਜੇ ਤੁਸੀਂ ਪੰਜਾਬ ਵਾਸਤੇ ਰੋ ਰਹੇ ਹੋ, ਇਹ ਸਾਰੀ ਜਨਤਾ ਜਾਣਦੀ ਹੈ ਇਹ ਡਰਾਮੇ ਕਰ ਰਹੇ ਹੋ। ਤੁਸੀਂ ਪੰਜਾਬ ਨੂੰ, ਪੰਜਾਬ 'ਚ ਰਹਿ ਕੇ ਤੁਸੀਂ ਜਾ ਕੇ ਉਹਨਾਂ ਨੂੰ ਕੀ ਦੇ ਦਿੱਤਾ ਅੱਜ ਤੱਕ? ਇੱਕ ਪੈਸਾ ਦੱਸੋ ਤੁਸੀਂ ਉਹਨਾਂ ਨੂੰ ਇੱਕ ਪਹੁੰਚਾਇਆ? ਮੋਦੀ ਸਾਹਿਬ ਤੇ ਫਿਰ ਉੱਥੋਂ ਆ ਗਏ, ਹਾਲ ਚਾਲ ਪੁੱਛਣ ਵਾਸਤੇ ਆ ਗਏ, ਬਾਰਾਂ ਹਜ਼ਾਰ ਕਰੋੜ ਰੁਪਇਆ ਇੱਕ ਉਹਨਾਂ ਨੇ ਕਹਿ ਗਏ, ਸੋਲਾਂ ਸੌ ਕਰੋੜ ਰੁਪਇਆ ਇੱਕ ਦੇਤਾ।
ਉਹ ਕਹਿੰਦੇ ਵੀਹ ਵੀਹ ਹਜ਼ਾਰ ਰੁਪਏ ਪਰ ਏਕੜ ਜਿਹੜਾ ਵਾ ਮੁਆਵਜ਼ਾ ਹਰ ਕਿਸਾਨ ਨੂੰ ਦੇਵਾਂਗੇ।
ਦੇਖੋ, ਵੀਹ ਹਜ਼ਾਰ ਉਹਨਾਂ ਨੂੰ ਕਹਿ ਤਾ ਦੇਤਾ। ਪਹਿਲੀ ਗੱਲ ਤਾਂ ਜਿਸ ਦਿਨ ਦੇ ਕੇ ਆਣਗੇ ਉਸ ਦਿਨ ਗੱਲ ਕਰਾਂਗੇ। ਜੇ ਵੀਹ ਬਾਰਾਂ ਹਜ਼ਾਰ ਕਰੋੜ ਔਰ ਸੋਲਾਂ ਸੌ ਕਰੋੜ ਤੋਂ ਇਲਾਵਾ ਇਹ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀਹ ਹਜ਼ਾਰ ਰੁਪਈਆ ਏਕੜ ਦੇਣਗੇ, ਤਾਂ ਦੇਖ ਲਾਂਗੇ, ਟਾਈਮ ਆ ਜਾਏਗਾ। ਪਹਿਲੋਂ ਵੀ ਬਹੁਤ ਸਾਰੇ ਵਾਅਦੇ ਕੀਤੇ ਸੀ ਸਾਡੀਆਂ ਭੈਣਾਂ ਨੂੰ, ਜਾ ਕੇ ਲੁਧਿਆਣੇ 'ਚ ਕੀ ਸਾਰੇ ਪੰਜਾਬ ਦੇ ਪੁੱਛੋ, ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਉਹ ਦੇ ਦਿੱਤਾ। ਜਿਹੜਾ ਇੱਕ ਇਨਸਾਨ ਹਜ਼ਾਰ ਰੁਪਈਆ ਨਹੀਂ ਦੇ ਸਕਦਾ ਤਾਂ ਉਹਨੇ ਵੀਹ ਵੀਹ ਹਜ਼ਾਰ ਅੱਜ ਕਿੱਥੋਂ ਦੇ ਦੇਣਾ? ਇਹ ਝੂਠੇ ਲੋਕ ਨੇ, ਝੂਠ ਬੋਲਦੇ ਨੇ, ਡਰਾਮੇ ਕਰਦੇ ਨੇ, ਇਹ ਸਿਰਫ ਲੁੱਟਣ ਆਏ ਨੇ। ਇਹ ਕੇਜਰੀਵਾਲ ਐਂਡ ਕੰਪਨੀ ਲੁਟੇਰੇ ਨੇ। ਮੰਨੇ ਪਰਮੰਨੇ।
ਮੁੱਖ ਮੰਤਰੀ ਮੁੱਖ ਮੰਤਰੀ ਹਸਪੀਟਲ ਤੋਂ ਕੱਲ੍ਹ ਕਹਿੰਦੇ ਨੇ ਕਿ ਹਰ ਇੱਕ ਨੂੰ ਮੁਆਵਜ਼ਾ ਮਿਲੇਗਾ, ਬਹੁਤ ਜਲਦ ਛੁੱਟੀ ਹੋ ਰਹੀ ਹੈ ਮੈਨੂੰ ਤੇ ਮੈਂ ਜਿਹੜਾ ਵਾ ਹਰ ਇੱਕ ਦਾ ਜਿਹੜਾ ਵਾ ਮੁਆਵਜ਼ਾ ਦੇਵਾਂਗਾ।
ਮੇਰੇ ਖਿਆਲ ਤੇਈ ਦੇ ਵਿੱਚ ਵੀ ਉਹਨਾਂ ਕਿਹਾ ਸੀ ਤੁਹਾਡੀ ਮੁਰਗੀ ਮਰ ਜਾਏਗੀ, ਉਹਦੇ ਵੀ ਪੈਸੇ ਦੇਵਾਂਗੇ, ਤੁਹਾਡੇ ਕੋਈ ਗਾਂ ਮੱਝ ਮਰ ਜਾਏਗੀ, ਉਹਦੇ ਵੀ ਦੇ ਦਾਂਗੇ, ਬੱਕਰੀ ਦੇ ਬੱਕਰੀਆਂ ਮਰੀਆਂ ਦੇ ਪੈਸੇ ਦੇ ਦਿਆਂਗੇ। ਮਿਲ ਗਿਆ? ਦੱਸ ਦਿਓ ਕਿਹਨੂੰ ਮਿਲੇ ਨੇ? ਇੱਕ ਬੰਦਾ ਚਲੋ ਪੰਜਾਬ 'ਚ ਮੇਰੇ ਨਾਲ ਚਲੋ, ਤੁਸੀਂ ਦੱਸ ਦਿਓ, ਕੋਈ ਇੱਕ ਬੰਦੇ ਦਾ ਨਾਂ ਲਿਆ ਦਿਓ। ਮੁਰ ਇੱਕ ਤੇਈ ਦੇ ਵਿੱਚ ਵੀ ਇਹਨਾਂ ਨੇ ਗੱਲ ਕਹੀ ਸੀ, ਦਿੱਤੇ ਕਿਸੇ ਨੂੰ? ਜਿਹੋ ਜਿਹੇ ਤੇਈ 'ਚ ਮਿਲੇ ਨੇ ਉਹੋ ਜਿਹੇ ਹੁਣ ਦੇ ਦੇਗਾ। ਪਰ ਮੈਂ ਤੁਹਾਨੂੰ ਇੱਕ ਵਾਅਦਾ ਕਰਨਾ, ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਹਿ ਕੇ ਗਏ ਨੇ, ਜੋ ਕਹਿ ਕੇ ਗਏ ਨੇ ਉਹ ਕਰਨਗੇ। ਜੇ ਉਹਨਾਂ ਨੇ ਬਾਰਾਂ ਹਜ਼ਾਰ ਕਰੋੜ ਰੁਪਈਆ ਕਿਹਾ ਵੀ ਪੰਜਾਬ ਨੂੰ ਦਿੱਤਾ ਹੈ, ਉਹ ਦਿਓ, ਇਹਨਾਂ ਨੂੰ ਦੇਣਾ ਪਏਗਾ। ਸੋਲਾਂ ਸੌ ਕਰੋੜ ਦੇ ਕੇ ਗਏ ਨੇ, ਉਹ ਲੋਕਾਂ ਦੇ ਘਰਾਂ 'ਚ ਪਹੁੰਚੇਗਾ।
ਨਿਗਰਾਨੀ ਕਰੂੰਗੇ ਉਹਦੀ ਕਿ ਹਾਂ ਵੀ ਲੋਕਾਂ ਤੱਕ ਪਹੁੰਚਦਾ ਕਿ ਨਹੀਂ ਪਹੁੰਚਦਾ?
ਬਿਲਕੁਲ ਨਿਗਰਾਨੀ ਕਰਾਂਗੇ, ਬਿਲਕੁਲ ਨਿਗਰਾਨੀ ਕਰਾਂਗੇ। ਇੱਕ ਸੌ ਇੱਕ ਪਰਸੈਂਟ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਇਸ ਚੀਜ਼ ਤੇ ਨਿਗਾਹ ਰੱਖੇਗਾ। ਔਰ ਅਸੀਂ ਤੇ ਦੇਖੋ, ਕਿਸਾਨ ਵੀਰਾਂ ਨੇ ਵੀ ਇੱਕ ਗੱਲ ਕਹਿ ਦਿੱਤੀ ਵੀ ਸਾਨੂੰ Aam ਆਦਮੀ ਪਾਰਟੀ ਦੇ ਕਿਸੇ ਮੰਤਰੀ ਤੇ, ਕਿਸੇ ਸੰਤਰੀ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ, ਸਾਡੇ ਜਿਹੜੇ ਪੈਸੇ ਨੇ ਡਾਇਰੈਕਟ ਪੈਣੇ ਚਾਹੀਦੇ ਨੇ। ਔਰ ਸਾਡੀ ਵੀ ਮੰਗ ਹੈ ਜੀ, ਇਹ ਸਾਰੇ ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ ਮੋਦੀ ਜੀ ਡਾਇਰੈਕਟ ਪੈਸੇ ਦਿਓ। ਇਸ ਐਸਾ ਸੋਰਸ ਕਰੋ ਵੀ ਲੋਕਾਂ ਦੇ, ਜਿਨ੍ਹਾਂ ਦੇ ਲੋਕਾਂ ਦੇ ਨੁਕਸਾਨ ਹੋਏ ਨੇ ਉਹਨਾਂ ਨੂੰ ਪੈਸੇ ਮਿਲਣ, ਜਿਨ੍ਹਾਂ ਦੇ ਮਕਾਨ ਢਹਿ ਗਏ ਨੇ ਉਹਨਾਂ ਨੂੰ ਉਹਨਾਂ ਦੇ ਮਕਾਨ ਬਣਨ, ਜਿਨ੍ਹਾਂ ਦੀ ਜ਼ਮੀਨਾਂ ਖਰਾਬ ਹੋ ਗਈਆਂ ਉਹਨਾਂ ਨੂੰ ਜ਼ਮੀਨਾਂ ਦੇ ਪੈਸੇ ਮਿਲਣ, ਜਿਨ੍ਹਾਂ ਦੀ ਖੇਤੀ ਖਰਾਬ ਹੋ ਗਈ ਉਹਨਾਂ ਨੂੰ ਖੇਤੀ ਦੇ ਪੈਸੇ ਮਿਲਣ। ਇਹਨਾਂ ਨੂੰ ਪੈਸੇ ਨਹੀਂ ਮਿਲਣੇ ਚਾਹੀਦੇ। ਇਹ ਠੀਕ ਹੈ, ਇੱਕ ਕਾਨੂੰਨ ਹੈਗਾ ਵੀ ਸਰਕਾਰ ਦੇ ਥਰੂ ਪੈਸੇ ਲੱਗਦੇ ਨੇ, ਪਰ ਅਸੀਂ ਇਹ ਕਹਾਂਗੇ ਜੇ ਸਰਕਾਰ ਦੇ ਥਰੂ ਵੀ ਲੱਗਣੇ ਨੇ, ਕੋਈ ਐਸੇ ਅਫਸਰ ਜਿਹੜੇ ਨੇ ਪੁਆਇੰਟ ਕੀਤੇ ਜਾਣ ਜਿਨ੍ਹਾਂ ਦੇ ਰਹਿਨੁਮਾਈ ਦੇ ਵਿੱਚ ਮੇਰੇ ਪੰਜਾਬ ਦੀ ਜਨਤਾ ਦੇ ਕੋਲ ਪੈਸਾ ਪਹੁੰਚੇ।
ਜੀ ਧੰਨਵਾਦ ਜੀ। ਬਿਲਕੁਲ ਇਹ ਸੀਗੇ Gurdev Sharma Debi, ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦਿੱਤੇ ਗਏ ਰਾਹਤ ਪੈਕੇਜ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਵੱਡੇ ਸਵਾਲ ਚੱਕ ਰਹੇ ਨੇ, ਉਹਨਾਂ ਦੇ ਠੋਕਵੇਂ ਜਵਾਬ ਦਿੱਤੇ ਨੇ। ਤੇ ਦੂਜੇ ਪਾਸੇ ਹਰਦੀਪ ਮੁੰਡਿਆਂ ਦੇ ਵੱਲੋਂ ਰੋਣ ਨੂੰ ਲੈ ਕੇ ਜਿਹੜੀ ਉਹਨਾਂ ਦੇ ਵੱਲੋਂ ਸਟੇਟਮੈਂਟ ਦਿੱਤੀ ਜਾ ਰਹੀ ਹੈ ਨਰਿੰਦਰ ਮੋਦੀ ਦੇ ਵਿਜ਼ਿਟ ਨੂੰ ਲੈ ਕੇ, ਉਹਦੇ ਤੇ ਵੀ ਉਹਨਾਂ ਨੇ ਜਵਾਬ ਦਿੱਤਾ ਕਿ ਹਰਦੀਪ ਮੁੰਡਿਆਂ ਵੱਲੋਂ ਕੀਤੀ ਗਈ ਮਾਈਨਿੰਗ ਨੂੰ ਲੈ ਕੇ ਉਹ ਰੋਂਦੇ ਨਜ਼ਰ ਆ ਰਹੇ ਨੇ, ਕਿਉਂਕਿ ਅਗਰ ਜਾਂਚ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦਾ ਕੀ ਹੋਏਗਾ, ਉਸ ਨੂੰ ਲੈ ਕੇ ਉਹਨਾਂ ਵੱਲੋਂ ਇਹ ਸਾਰਾ ਡਰਾਮਾ ਕੀਤਾ ਜਾ ਰਿਹਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, charcha tv Ludhiana.